ਰੱਖਿਆ ਮੰਤਰੀ ਰਾਜਨਾਥ ਸਿੰਘ ਅੱਜ ਕੁਰੂਕਸ਼ੇਤਰ ਵਿੱਚ ਚੱਲ ਰਹੇ ਕੌਮਾਂਤਰੀ ਗੀਤਾ ਮਹੋਤਸਵ 'ਚ ਹਰਿਆਣਾ ਪਵੇਲੀਅਨ ਦਾ ਉਦਘਾਟਨ ਕੀਤਾ। ਕੁਰੂਕਸ਼ੇਤਰ ਯੂਨੀਵਰਸਿਟੀ ਵੱਲੋਂ ਦ੍ਰੋਪਦੀ ਕੁੱਪ ਖੇਤਰ ਵਿੱਚ ਇਹ ਪਵੇਲੀਅਨ ਬਣਾਇਆ ਗਿਆ ਹੈ। ਸ਼ਾਨਦਾਰ ਪੇਸ਼ਕਾਰੀਆਂ ਤੇ ਕਲਾਤਮਕ ਪ੍ਰਦਰਸ਼ਨੀਆਂ ਰਾਹੀਂ ਹਰਿਆਣਾ ਦੀ ਅਮੀਰ ਲੋਕ ਸੱਭਿਅਤਾ ਅਤੇ ਪੁਰਾਤਨ ਪਰੰਪਰਾ ਦੀ ਝਲਕ ਇਸ ਪਵੇਲੀਅਨ ਵਿੱਚ ਦੇਖਣ ਨੂੰ ਮਿਲਦੀ ਹੈ। ਪਵੇਲੀਅਨ ਦੇ ਉਦਘਾਟਨ ਦੇ ਨਾਲ ਰੱਖਿਆ ਮੰਤਰੀ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਸ਼੍ਰੀਮਦ ਭਗਵਦ ਗੀਤਾ ਸਦਨ ਵਿਖੇ ਤਿੰਨ ਦਿਨਾਂ ਕੌਮਾਂਤਰੀ ਗੀਤਾ ਸੈਮੀਨਾਰ ਦਾ ਉਦਘਾਟਨ ਵੀ ਕੀਤਾ। ਭਾਰਤ ਅਤੇ ਵਿਦੇਸ਼ਾਂ ਦੇ ਉੱਘੇ ਵਿਦਵਾਨ ਭਗਵਦ ਗੀਤਾ ਦੇ ਵਿਸ਼ਵ ਵਿਆਪੀ ਸੁਨੇਹੇ, ਇਸ ਦੀ ਦਾਰਸ਼ਨਿਕ ਡੂੰਘਾਈ ਅਤੇ ਅਜੋਕੇ ਸਮਾਜ ਵਿੱਚ ਇਸ ਦੀ ਵੱਧਦੀ ਮਹੱਤਤਾ ਬਾਰੇ ਚਰਚਾ ਕਰਨ ਲਈ ਇਕੱਠੇ ਹੋਏ ਨੇ। ਹਰਿਆਣਾ ਪਵੇਲੀਅਨ ਸੈਲਾਨੀਆਂ ਨੂੰ ਰਾਜ ਦੀ ਸੱਭਿਆਚਾਰਕ ਪਛਾਣ ਦੀ ਇੱਕ ਜੀਵੰਤ ਝਲਕ ਪ੍ਰਦਾਨ ਕਰਨ ਦੀ ਸੋਚ ਨਾਲ ਤਿਆਰ ਕੀਤਾ ਗਿਆ। ਨੌਜਵਾਨ ਕਲਾਕਾਰ ਰਵਾਇਤੀ ਲੋਕ ਕਲਾ ਦਾ ਪ੍ਰਦਰਸ਼ਨ ਕਰ ਰਹੇ ਨੇ, ਜਦਕਿ ਵਿਸ਼ੇਸ਼ ਪ੍ਰਦਰਸ਼ਨੀਆਂ 'ਚ ਹਰਿਆਣਾ ਦੇ ਇਤਿਹਾਸਕ ਵਿਰਾਸਤ ਦੀ ਝਲਕ ਦੇਖਣ ਨੂੰ ਮਿਲ ਰਹੀ ਹੈ।